ਨਾ ਜੀ ਇੱਕ ਦਿਨ ਮੈਂ ਬਾਬਾ ਜੀ ਦਾ ਬਚਨ ਸੁਣਾਉਣਾ ਵੀ ਬਾਬਾ ਜੀ ਦੇ ਬਚਨਾਂ ਦੇ ਵਿੱਚ ਕਿੰਨੀ ਬਰਕਤ ਸੀ ਕਿੰਨੇ ਅੰਤਰਜਾਮੀ ਤੇ ਸਭ ਕੁਝ ਜਾਣਦੇ ਦੇ ਵੀ ਕਿਆ ਕਿਹੜੇ ਟਾਈਮ ਕਿਆ ਹੋਣਾ ਇੱਕ ਵਾਰ ਬਾਬਾ ਜੀ ਜਦ ਮਸਿਆਂ ਦੇ ਦਿਨ ਬਾਬਾ ਢਾਲਾ ਰਾਜੀ ਦੇ ਸਥਾਨ ਤੇ ਲਾਇ ਕਰਦੇ ਤੇ ਲੰਗਰ ਇੱਕ ਵਾਰ ਮਹਾਰਾਜ ਆਣ ਲਗੇ ਕਹਿੰਦੇ ਭਾਈ ਵੀ ਐਤ ਕੀ ਆਪਾਂ ਲੱਡੂ ਜਲੇਬੀਆਂ ਦਾ ਲੰਗਰ ਲਾਓ ਥੇ ਮਾਈ ਆਰ ਪਟਵਾਰੀ ਜੀ ਖੜੇ ਸਨ ਉਹਨਾਂ ਨੇ ਬਚਨ ਕਰਿਆ ਵੀ ਐਤ ਕੀ ਜਲੇਬੀਆਂ ਲਾਓ ਉੱਥੇ ਅਸੀਂ ਕਹੇ ਸੱਤ ਬਚਨ ਜੀ ਜਾਂ ਫਿਰ ਜਾਣ ਦੇ ਟਾਈਮ ਆਇਆ ਅਸੀਂ ਪੁੱਛਿਆ ਮਾਰਦੇ ਕਿ ਕਿੰਨਾ ਕ ਸਾਮਾਨ ਲੈ ਜੀਏ ਆਪੇ ਗੰਦੇ ਭਾਈ 33 ਪੀਪੇ ਲੈ ਜੋ ਦੇਸੀ ਕੋ ਉਹਦੀਆਂ ਜਲੇਬੀਆਂ 33 ਪੀਪਿਆਂ ਦਾ ਸਾਮਾਨ ਲੈ ਜੋ ਜਿੰਨਾ ਕੁ ਬਣਨਾਂ ਉਹਦੇ ਕਹ ਚਲੋ ਜੀ ਅਸੀਂ ਬਾਹਰ ਆ ਕੇ ਬਾਹਰ ਆ ਕੇ ਪਟਵਾਰੀ ਜੀ ਕਹਿੰਦੇ ਵੀ ਬਾਬਾ ਜੀ ਦੇ 33 ਪੀਪੇ ਕਹੇ ਆ ਵੀ 33 ਪੀਪਿਆਂ ਕਾ ਕੀ ਬਣੂਗਾ ਇੱਥੇ ਸੰਗਤ ਇੰਨੀ ਹੈ ਜਿਹਦਾ ਕੋਈ ਪਤਾ ਨਹੀਂ ਹੈ ਚਲੋ ਵਸਿੰ 55 ਪੀਪੇ ਲੈ ਗਏ ਬਾਬਾ ਜੀ ਨੂੰ ਦੱਸੇ ਤੇ ਬਈ ਨਾ ਹੀ 55 ਲੈ ਗਏ ਉੱਥੇ ਜਾ ਕੇ ਜਦ ਅਸੀਂ ਆਪਣਾ ਹਲਵਾਈ ਲਾਏ ਪਹਿਲੇ ਦਿਨ ਲਾਇ ਛੇ ਉਹਨਾਂ ਤੋਂ ਥੋੜੀਆਂ ਜਿਹੀ ਜਲੇਬੀਆਂ ਬਣੀਆਂ ਦੂਏ ਦਿਨ ਲਾਤੇ ਅੱਠ ਫੇਰ ਨਾ ਬਣੀਆਂ ਫੇਰ 10 ਲਾਤੇ ਨਾ ਰਾਤ ਨੂੰ ਚੱਲਦੇ ਰਹੇ ਨਾਲੇ ਦਿਨ ਚ ਵੀ ਲੱਗੇ ਰਹੇ ਜਦ ਸ਼ਾਮ ਨੂੰ ਬਾਬਾ ਜੀ ਗਏ ਦੁਪਹਿਰੇ ਜੇ ਨੂੰ ਅਸੀਂ ਮੈਂ ਕਿਹਾ ਮਾ ਬਾਬਾ ਜੀ ਵੀ ਜਲੇਬੀਆਂ ਤਾਂ ਥੋੜੀਆਂ ਜਿਹੀ ਬਣੀਆਂ ਮਹਾਰਾਜ ਜੀ ਮੈਂ ਇਹਦਾ 15 ਮਿੰਟ ਚ ਮੁੱਕ ਜਾਣੀ ਆ ਵੀ ਚਲੋ ਮਹਾ ਮਹਾਰਾ ਦੇਖੋ ਕਿ ਤੰਬੂ ਦੇ ਵਿੱਚ ਅਸੀਂ ਲਾ ਕੇ ਰੱਖੀ ਹੁੰਦੀਆਂ ਜਦ ਮਹਾਰਾਜ ਗਏ ਮੈਂ ਕਿਹਾ ਮਹਾਰਾ ਜੀ ਤਾਂ ਥੋੜੀਆਂ ਜੀਆਂ 15 ਮਿੰਟ ਚ ਮੁੱਕ ਜਾਣ ਇਹਨਾਂ ਨੇ ਬਾਬਾ ਜੀ ਕਹਿੰਦੇ ਕੋਈ ਨਾ ਭਾਈ 5 6 ਵਜੇ ਸ਼ੁਰੂ ਕਰ ਲਿਓ ਚਲੋ ਜੀ ਬਾਬਾ ਜੀ ਮੈਨੂੰ ਕਹਿੰਦੇ ਭਾਈ ਐ ਕਰਿਓ ਵੀ ਹੁਣ ਤੁਸੀਂ ਉੱਥੇ ਨੂੰ ਆਇਓ ਹਣ ਸਾਰੀ ਸਿੱਧੇ ਵੀ ਪਿੰਡ ਨੂੰ ਨਹੀਂ ਭਾਮੀਆਂ ਨੂੰ ਨਹੀਂ ਜਾਣਾ ਮੈਂ ਘਰ 7:00 ਵਜੇ ਜੀ ਕਹਿੰਦੇ ਭਾਈ ਇਨ ਕੋਈ ਚੀਜ਼ ਵੀ ਹੋਣੀ ਰੱਖਣੀ ਨਹੀਂ ਐ ਸਾਰੀ ਲਾ ਕੇ ਆਉਣੀ ਐ ਕਿ ਉਹ ਵੀ ਆਪਣਾ ਜਲੇਬੀਆਂ ਸਭ ਉੱਤੇ ਲਾ ਕੇ ਆਉਣੀ ਐ ਲੈ ਕੇ ਨਹੀਂ ਆਉਣੀ ਕੋਲ ਅ ਜੀ ਸਤਿਵੰਤ ਜੀ ਚਲੋ ਜੀ ਅਸੀਂ ਦੂਏ ਦਿਨ ਆਪਣਾ ਸ਼ਾਮ ਨੂੰ ਆਪਣਾ 6:30 5:00 ਵਜੇ ਦਾਸ ਕਰਕੇ ਲੰਗਰ ਸ਼ੁਰੂ ਕਰਤਾ ਸਾਰਾ ਦਿਨ ਚੱਲਦਾ ਰਿਹਾ ਸ਼ਾਮ ਨੂੰ ਸਾਰੀ ਰਾਤ ਵੀ ਚੱਲਦਾ ਰਿਹਾ ਦੂਏ ਦਿਨ ਵਿੱਚ ਚੱਲਦਾ ਰਿਹਾ 3:00 ਵਜੇ ਅਸੀਂ ਬਥੇਰਾ ਜੋੜ ਲਾਇਆ ਜਲੇਬੀਆਂ ਨਾਲ ਮੋਕਣ ਅੰਮ ਜਿੰਨੇ ਵਰਤਾਈਏ ਉਹ ਨਹੀਂ ਫੇਰੋ ਜਿੰਨੇ ਬਤਾਈਏ ਮੁ ਵੇਹਰਾ ਜੋ ਲਾਇਆ ਅਖੀਰ ਜੀ ਸ਼ਾਮ ਦੇ 4:00 ਵਜੇ ਅਸੀਂ ਕਿਹਾ ਵੀ ਹੁਣ ਤਾਂ ਅਸੀਂ ਜਾਣਾ ਵੀ ਹੰਸਾਲੀ ਨੂੰ ਅਸੀਂ ਫਿਰ ਉਹ ਬਾਕੀ ਦਾ ਸਮਾਨ ਆਪਣਾ ਸمیٹਣ ਲੱਗੇ ਜਲੇਬੀਆਂ ਅਸੀਂ ਹੁਕਨੇ ਵਰਤਾਈ ਗਏ ਅਖੀਰ ਸ਼ਾਮ ਨੂੰ ਜਿਆਦਾ ਅਸੀਂ ਦੇਖਿਆ ਤਾਂ 4 ਪੀਪੇ ਦਾ ਟੋਕਰੇ ਜਲੇਬੀਆਂ ਦੇ ਬਚ ਗਏ ਹੁਣ ਅਸੀਂ ਕਿਹਾ ਵੀ ਕੀ ਕਰੀਏ ਅਸੀਂ ਉਹ ਆਪਣਾ ਲੱਦੀਆਂ ਉਹਦੇ ਪਰ ਟਰੱਕ ਪਰ ਆ ਗਏ ਹੰਸਾਲੀ ਨੂੰ ਅਜਾ ਸਿਆਂ ਸਾਰੀ ਆ ਕੇ ਸਾਰੀ ਸੰਗਤ ਨੇ ਮੱਥਾ ਟੇਕਿਆ 9:30 ਵਜੇ ਅਸੀਂ ਤਾਂ ਆਏ ਜਾਂ ਮੱਥਾ ਟੇਕ ਕੇ ਦੇ ਬਾਅਦ ਬਾਬਾ ਜੀ ਮੈਨੂੰ ਕਹਿਣ ਲੱਗੇ ਭਾਈ ਸੰਗਤ ਨੂੰ ਕੋਈ ਪਛਾਤਾ ਸਕਣ ਸਾਰੀਆਂ ਸੰਗਤਾਂ ਪਛਾਤਾ ਸਕਣ ਭੇਜਤੀਆਂ ਮੈਨੂੰ ਕਹਿੰਦੇ ਭਾਈ ਕਿਵੇਂ ਰਿਹਾ ਪ੍ਰੋਗਰਾਮ ਮੈਂ ਕਿਹਾ ਜੀ ਮਹਾਰਾਜ ਜੀ ਬਹੁਤ ਵਧੀਆ ਰਿਹਾ ਵੀ ਕਹਿੰਦੇ ਭਾਈ ਕੋਈ ਮਹਾਰਾਜ ਕੋਈ ਜਲੇਬੀਆਂ ਮੁਕੀਆਂ ਨਹੀਂ ਮਾਰਾ ਆਪ ਇਹਨੇ ਕਿਹਾ ਤਾਂ ਵਿਜਲੇਬੀਆ ਮੋੜ ਕੇ ਨਾਲ ਆਇਆ ਮਹਾਰਾਜ ਦਾ ਚਾਰ ਟੋਕਰੇ ਇਹ ਬਚ ਗਏ ਅਸੀਂ ਬਿਦੇਰਾ ਜੋ ਲਾਇਆ ਇਹ ਕਿਸੇ ਨੇ ਲਈਆਂ ਨਹੀਂ ਅਸੀਂ ਅਕੀਰ ਚੱਕ ਲਿਆ ਜੀ ਆਪ ਜੀ ਨੇ ਤਾਂ ਕਿਹਾ ਤੇ ਲਿਆਉਣੇ ਨੇ ਫਿਰ ਅਸੀਂ ਮਹਾਰਾਜ ਲੈ ਕੇਹਿੰਦੇ ਭਾਈ ਨਾਲੀ ਦਾ ਕਹਿੰਦਾ ਕੋਈ ਵੀ 15 ਕਿ ਮਿੰਟ ਚ ਮੁੱਕ ਜਾਣਗੇ ਮਾਜੀ ਮਾਇਓ ਕਹਿੰਦਾ ਤਾਂ ਪਏ ਮੁੱਕੀਆਂ ਹੈ ਨਹੀਂ ਚਲ ਫਿਰ ਅਸੀਂ ਜਿਹਾ ਬੁਲਾਇਆ ਉਹੀ 33 ਪੀਪਿਆਂ ਦਾ ਸਮਾਨ ਲਗਿਆ ਬਾਕੀ ਦਾ ਬਚ ਗਿਆ ਐਨੇ ਅੰਤਰਜਾਮੀ ਮਹਾਰਾਜ ਤੇ ਉਹ ਧੰਨ ਬਾਬਾ ਜੀ ਸਿੰਘ ਮਹਾਰਾਜ ਧੰਨ ਧੰਨ ਬਾਬਾ ਜੀ ਸਿੰਘ ਮਹਾਰਾਜ